ਸਿੰਘ ਰੁਚੈ ਸਦ ਭੋਜ ਮਾਸ।
ਸਿੰਘ ਰੁਚੈ ਸਦ ਭੋਜਨ ਮਾਸ, ਰਣ ਦੇਖ ਸੂਰੇ ਚਿਤ ਉਲਾਸ। ਸਿੰਘ ਰੁਚੈ ਸਦ ਭੋਜਨ ਮਾਸ, ਰਣ ਦੇਖ ਸੂਰੇ ਚਿਤ ਉਲਾਸ। ਕਿਰਪਨ ਕੋ ਅਤਿ ਤਨ ਪਿਆਰ, ਕਿਰਪਨ ਕੋ ਅਤਿ ਤਨ ਪਿਆਰ। ਹਰ ਜਨ ਕੋ ਹਰ ਹਰ ਆਧਾਰ, ਹਰ ਜਨ ਕੋ ਹਰ ਹਰ ਆਧਾਰ। ਆਪਣੇ ਰੰਗ
ਸਭ ਕੋ ਰਚੈ, ਆਪਣੇ ਰੰਗ ਸਭ ਕੋ ਰਚੈ। ਜਿਤ ਪ੍ਰਭ ਲਾਇਆ ਤਿਤ ਤਿਤ ਲਗੈ, ਜਿਤ ਪ੍ਰਭ ਲਾਇਆ ਤਿਤ ਤਿਤ ਲਗੈ। ਆਪਣੇ ਰੰਗ ਸਭ ਕੋ ਰਚੈ,
ਆਪਣੇ ਰੰਗ
ਸਭ ਕੋ ਰਚੈ।
ਸਰਬ ਰੰਗ ਇਕ ਰੰਗ ਮਾਹੇ, ਸਰਬ ਸੁਖਾਂ ਸੁਖ ਹਰ ਕੈ ਨਾਹਿ।
ਸਰਬ ਰੰਗ ਇਕ ਰੰਗ ਮਾਹੇ ਮਾਹੇ ਮਾਹੇ।
ਮਾਏ। ਸਰਬ ਰੰਗ ਇਕ ਰੰਗ ਮਾਹੇ, ਸਰਬ ਸੁਖਾ ਸੁਖ ਹਰ ਕੈ ਨਾਏ।
ਸਰਬ ਇਕ ਰੰਗ ਮਾਹੇ, ਸਰਬ ਸੁਖਾ ਸੁਖ ਹਰ ਕੈ ਨਾਇ। ਤਿਸੈ ਪ੍ਰਭ ਨਿਧਾਨ,
ਤਿਸੈ ਪ੍ਰਭ
ਨਾਨਕ ਜਿਸ ਗੁਰ ਕਰੇ ਦਾਨ, ਨਾਨਕ ਜਿਸ ਕਰੇ ਦਾਨ, ਨਾਨਕ ਗੁਰ ਜਿਸ ਕਰੇ ਦਾਨ। ਆਪਣੇ ਰੰਗ
ਸਭ ਕੋ ਰਚੈ,
ਆਪਣੇ ਰੰਗ
ਸਭ ਕੋ ਰਚੈ। ਜਿਤ ਪ੍ਰਭ ਲਾਇਆ ਤਿਤ ਤਿਤ ਲਗੈ, ਜਿਤ ਪ੍ਰਭ ਲਾਇਆ ਤਿਤ ਤਿਤ ਲਗੈ। ਆਪਣੇ ਰੰਗ ਸਭ ਕੋ ਰਚੈ,
ਆਪਣੇ ਰੰਗ
ਸਭ ਕੋ ਰਚੈ।
ਜਿਤ ਪ੍ਰਭ
ਲਾਇਆ ਤਿਤ ਤਿਤ ਲਗੈ, ਜਿਤ ਪ੍ਰਭ ਲਾਇਆ ਤਿਤ ਤਿਤ ਲਗੈ।
ਆਪਣੇ ਰੰਗ
ਸਭ ਕੋ ਰਚੈ,
ਆਪਣੇ ਰੰਗ
ਸਭ ਕੋ ਰਚੈ,
ਆਪਣੇ ਰੰਗ
ਸਭ ਕੋ ਰਚੈ,
ਆਪਣੇ ਰੰਗ
ਸਭ ਕੋ ਰਚੈ। ਨਾ ਮੈਲਾ ਨਾ ਧੁੰਦਲਾ ਨਾ ਪਕਵਾ ਨਾ ਕੱਚਾ ਨਾ ਲਾਲੋਂ ਲਾਲ ਸੱਚੇ ਰਤਾ ਸੱਚ।
ਕਿਤੋਂ ਕੇ ਕਹਿ ਰਹੇ ਕਹਿ ਧਿਆਨ ਸਿਮਰਤ ਸੇ ਗਮ ਕੁਝ ਸਾਹਿਬੋ ਪੂਰੇ ਗੁਰ ਉਪਦੇਸਿਆ ਨਾਨਕ ਸੁਣਾ ਪੂਰੇ
ਨਾਨਕ ਸੁਨਾਵੈ। ਕਿਤੋਂ ਕੇ ਕਹਿ ਰਹੇ ਕਹਿ ਮੈਂ ਸਮਾਵੇ, ਜੀ ਜੰਤ ਸਭ ਖਸਮ ਕੈ ਕੌਣ ਕੀਮਤ ਪਾਵੈ। ਕਹਿ ਧਿਆਨ ਸੁਣਨਤ ਸੇ ਭਵ ਸੁਹਾਵੈ, ਅਗੰਮ ਗੋਚਰ ਸਾਹਿਬਾ ਦੁਸਲਵ ਨ ਲਾਵੇ। ਸੱਚ ਪੂਰੇ ਗੁਰ ਉਪਦੇਸਿਆ ਨਾਨਕ ਸੁਨਾਵੇ, ਨਾਨਕ ਸੁਨਾਵੇ।
ਸੋ ਸਾਧ ਸੰਗਤ ਜੀ, ਸਤਿ ਸ੍ਰੀ ਅਕਾਲ। ਇਤਨੀ ਸੇਵਾ ਪ੍ਰਵਾਨ ਕਰਨੀ, ਕਿਉਂਕਿ ਮੇਰਾ ਵੀ ਮਨ ਕਰਦਾ ਹੈ ਤੇ ਤੁਹਾਡਾ ਸਾਰਿਆਂ ਦਾ ਵੀ। ਸਾਡੇ ਬੜੇ ਪਿਆਰੇ ਕੀਰਤਨੀ ਮੇਰੇ ਮਿੱਤਰ ਵੀ ਨੇ, ਬਹੁਤ ਰਾਗ ਕਲਾ ਸਮਰਾਟ ਭਾਈ ਗੁਰਮੀਤ ਸਿੰਘ ਜੀ ਸ਼ਾਂਤ, ਹਜੂਰੀ ਰਾਗੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜਿਨ੍ਹਾਂ ਨੇ ਬੜੀ ਸੇਵਾ ਕੀਤੀ ਹੈ। ਦਾਸ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕਰਦਾ ਹੈ ਕਿ ਸਤਿਗੁਰੂ ਕਿਰਪਾ ਕਰਨ, ਇਸੇ ਤਰ੍ਹਾਂ ਅਸੀਂ ਮਿਲ ਜੁਲ ਕੇ ਜੋ ਗੁਰਮਤਿ ਸੰਗੀਤ ਪਰੰਪਰਾ ਹੈ, ਰਾਗ ਸਾਹਿਤ ਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਵਿੱਚ ਮੈਂ ਪਹਿਲਾਂ ਵੀ ਦੱਸਿਆ ਕਿ 31 ਮੁੱਖ ਰਾਗ ਨੇ, 31 ਉਹਦੇ ਪ੍ਰਕਾਰ ਨੇ। ਦੋ ਦੋ ਰਾਗਾਂ ਨੂੰ ਮਿਕਸ ਕਰਕੇ ਗੁਰੂ ਸਾਹਿਬ ਨੇ ਗਾਇਆ ਤੇ ਤਿੰਨ ਰਾਗਾਂ ਨੂੰ ਵੀ ਮਿਕਸ ਕਰਕੇ, ਗੌੜੀ, ਪੂਰਬੀ, ਦੀਪਕੀ, ਮਹੱਲਾ ਪਹਿਲਾ, ਗੁਰੂ ਨਾਨਕ ਸਾਹਿਬ ਜੀ ਨੇ। ਇਹ ਸਾਡੇ ਪਿਆਰੇ ਪਿਆਰੇ ਪਰੰਪਰਾ ਹੈ, ਗੁਰਬਾਣੀ ਫੋਕ ਹੈ। ਅਲਾਣੀਆਂ, ਘੋੜੀਆਂ, ਕਰਹਲੇ, ਫੁਨਹੇ, ਗਾਥਾ, ਚੌਬੁਲੇ, ਛੰਤ, ਮੁੰਦਾਵਣੀ, ਸੁਚੱਜੀ, ਕੁਚੱਜੀ, ਗੁਣਵੰਤੀ, ਇਹ ਕਾਵਿ ਸ਼ੈਲੀਆਂ ਮਹਾਰਾਜ ਦੀ। ਇਹ ਸਾਡਾ ਅਮੀਰ ਵਿਰਸਾ, ਆਰਤੀ, ਤੇ ਇਹਨੂੰ ਅਸੀਂ ਸਾਰਿਆਂ ਨੇ ਸਾਂਭਣਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂ ਸ਼ੁਕਰਗੁਜ਼ਾਰ ਹਾਂ। ਸਾਨੂੰ ਹੁਕਮ ਹੋਇਆ ਸੀ ਪ੍ਰਧਾਨ ਸਾਹਿਬ ਦਾ, ਭਾਈ ਅਮਰਜੀਤ ਸਿੰਘ ਚਾਵਲਾ ਜੀ ਦਾ ਵੀ ਤੇ ਪ੍ਰਧਾਨ ਸਾਹਿਬ ਦਾ, ਬਾਕੀ ਸਾਰਿਆਂ ਦਾ, ਕਿ ਰਾਗ ਦਰਬਾਰ ਦੀ ਸੇਵਾ ਨਿਭਾਣੀ ਹੈ। ਸਤਿਗੁਰਾਂ ਨੇ ਕਿਰਪਾ ਕੀਤੀ, ਬੜੇ ਪਿਆਰੇ ਕੀਰਤਨੀਆਂ ਨੇ ਹਾਜ਼ਰੀ ਭਰੀ। ਅਰਦਾਸ ਹੈ ਕਿ ਬਸੰਤ ਰਾਗ ਦਰਬਾਰ ਜੋ ਹਰ ਸਾਲ, ਕਿਉਂਕਿ ਮਾਘੀ ਦੀ ਸੰਗਰਾਂਦ ਤੋਂ ਹੋਲੇ ਮਹੱਲੇ ਤੱਕ ਮਰਿਆਦਾ ਹੈ, ਬਸੰਤ ਰੁੱਤ ਚੱਲਦੀ ਹੈ ਤੇ ਬਸੰਤ ਦੇ ਸ਼ਬਦ ਗਾਇਨ ਕੀਤੇ ਜਾਂਦੇ ਹਨ, ਵਾਰ ਗਾਇਨ ਕੀਤੀ ਜਾਂਦੀ ਹੈ। ਸਤਿਗੁਰੂ ਕਿਰਪਾ ਕਰਨ। ਸਾਰੀ ਸੰਗਤ ਦਾ ਸ਼ੁਕਰਾਨਾ, ਸੰਗਤ ਦੀ ਹਾਜ਼ਰੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪਣੇ ਚਰਨਾਂ ਵਿੱਚ ਪ੍ਰਵਾਨ ਕਰਨ, ਆਪਣੇ ਦਰ ਤੇ ਪ੍ਰਵਾਨ ਕਰਨ। ਜਿਸ ਕਾਰਨ ਇਹ ਜੀਵਨ ਮਿਲਿਆ, ਜਿਸ ਰੌਸ਼ਨੀ ਵਿੱਚ ਮਹਾਰਾਜ ਜੀ ਚਾਹੁੰਦੇ ਨੇ, ਉਸ ਰੌਸ਼ਨੀ ਵਿੱਚ ਸਾਨੂੰ ਜੀਣਾ ਆ ਜਾਵੇ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਅੰਮ੍ਰਿਤ ਦੀ ਦਾਤ ਜ਼ਰੂਰ ਇਸ ਦਰ ਤੇ ਆਇਓ, ਪ੍ਰਣ ਕਰਕੇ ਜਾਓ, ਛਕ ਕੇ ਜਾਓ। ਜਿਨ੍ਹਾਂ ਦਾ ਜੇ ਮਨ ਨਹੀਂ ਬਣਿਆ, ਤੁਸੀਂ ਅਰਦਾਸ ਕਰਕੇ ਦੇਖੋ, ਤੁਹਾਡਾ ਮਨ ਬਣ ਜਾਏਗਾ। ਤੇ ਜੋ ਸਤਿ ਸ੍ਰੀ ਅਕਾਲ। ਆਓ, ਬੜੇ ਪਿਆਰ ਨਾਲ ਜਿਹੜੇ ਗਿਆਨੀ ਜੀ ਪਿਆਰੇ ਸਟੇਜ ਦੀ ਸੇਵਾ ਕਰਦੇ ਨੇ, ਉਹਨਾਂ ਤੋਂ ਅਗਲਾ ਪ੍ਰੋਗਰਾਮ ਸਰਵਣ ਕਰੋ। ਸਾਡੀਆਂ ਭੁੱਲਾਂ ਸਾਡੀ ਝੋਲੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਪ੍ਰਿੰਸੀਪਲ ਭਾਈ ਸਾਹਿਬ ਭਾਈ ਸੁਖਵੰਤ ਸਿੰਘ ਜੀ ਚਵੱਦੀ ਵਾਲੇ। ਬੜਾ ਹੀ ਰਸ ਭਿੰਨਾ ਕੀਰਤਨ, ਜੋ ਬਸੰਤ ਕੀਰਤਨ ਸਮਾਗਮ ਚੱਲਦਾ ਪਿਆ ਹੈ, ਇਸ ਵਿੱਚ ਹਾਜ਼ਰੀ ਭਰਦੇ ਪਏ ਸਨ। ਦਿਲ ਤੇ ਨਹੀਂ ਸੀ ਕਰਦਾ ਕਿ ਆਖੀਏ ਕਿ ਸਮਾਪਤੀ ਕਰ ਦਿਓ, ਪਰ ਨਾਲ ਹੀ ਭਾਈ ਸਾਹਿਬ।